ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮਹਿਲਾ ਇੱਕ ਪੁਲਿਸ ਅਫਸਰ ਦੇ ਨਾਲ ਫੋਨ ਤੇ ਗੱਲਬਾਤ ਕਰ ਰਹੀ ਹੈ। ਇਸ ਦੌਰਾਨ ਅਫਸਰ ਮਹਿਲਾ ਨੂੰ ਆਪਣਾ ਤੇ ਦੂਸਰੀ ਸਾਥਣ ਦਾ ਰੇਟ ਪੁੱਛਦਾ ਹੈ। ਵਿਅਕਤੀ ਕੁੜੀ ਦੇ ਨਾਲ ਫੋਨ ਤੇ ਕਹਿੰਦਾ ਹੈ ਕਿ ਅਸੀਂ ਥਰੀਸਮ ਕਰਾਂਗੇ, ਇਸ ਦੇ ਲਈ ਤੂੰ ਪਹਿਲਾਂ ਆਪਣਾ ਰੇਟ ਦੱਸ, ਫਿਰ ਦੂਸਰੀ ਕੁੜੀ ਦਾ ਦੱਸ ਕਿ ਕੀ ਲਵੋਗੀਆਂ। ਇਸ ਦੌਰਾਨ ਮਹਿਲਾ ਕਹਿੰਦੀ ਹੈ ਕਿ ਸਾਨੂੰ ਪੰਜਾਹ ਹਜ਼ਾਰ ਰੁਪਏ ਦੇ ਦਿਓ, ਤਾਂ ਅਫਸਰ ਕਹਿੰਦਾ ਹੈ ਕਿ ਨਹੀਂ, ਇਹ ਬਹੁਤ ਜ਼ਿਆਦਾ ਹੈ, ਮੈਂ ਤੈਨੂੰ ਸਿਰਫ ਦਸ ਹਜ਼ਾਰ ਦੇਵਾਂਗਾ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਅਮਨਦੀਪ ਕੌਰ, ਇਸ ਟਾਈਮ ਤੇ ਤੁਸੀਂ ਅਗਰ ਦੇਖੋਗੇ ਚੜ੍ਹਦੇ ਪੰਜਾਬ ਦੀ ਜਿਹੜੀ ਸਿਚੁਏਸ਼ਨ ਹੈ, ਚੜ੍ਹਦੇ ਪੰਜਾਬ ਦੇ ਜਿਹੜੇ ਪੋਲੀਟੀਸ਼ੀਅਨਸ ਹੈ, ਚੜ੍ਹਦੇ ਪੰਜਾਬ ਦੀ ਜਿਹੜੀ ਪੁਲਿਸ ਹੈ, ਪੰਜਾਬ ਪੁਲਿਸ ਹੈ, ਉਹ ਇਸ ਤਰ੍ਹਾਂ ਇਸ ਕੇਸ ਦੇ ਅੰਦਰ ਇਨਵੋਲਵ ਹੋ ਚੁੱਕੀ ਹੈ ਕਿ ਪੂਰੀ ਦੁਨੀਆ ਦੀ ਇਸ ਟਾਈਮ ਨਜ਼ਰ ਜਿਹੜੀ ਹੈ ਉਹ ਅਮਨਦੀਪ ਕੌਰ ਦਾ ਜਿਹੜਾ ਕੇਸ ਹੈ ਉਹਦੇ ਉੱਤੇ ਆ ਗਈ ਹੈ। ਤੇ ਅਮਨਦੀਪ ਕੌਰ ਦੀ ਹਾਲੀਆ ਇੱਕ ਆਡੀਓ ਲੀਕ ਹੋਈ ਹੈ, ਜਿਹਦੇ ਅੰਦਰ ਉਹ ਗੱਲ ਕਰ ਰਹੀ ਹੈ, ਇੱਕ ਪੁਲਿਸ ਆਫੀਸਰ ਦੇ ਨਾਲ ਗੱਲ ਕਰ ਰਹੀ ਹੈ ਤੇ ਉਸ ਆਡੀਓ ਦੇ ਅੰਦਰ ਪੈਸੇ ਦੀ ਗੱਲ ਕੀਤੀ ਜਾ ਰਹੀ ਹੈ, ਲੜਕੀਆਂ ਦੇ ਰੇਟ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ। ਅਮਨਦੀਪ ਕੌਰ ਪੰਜਾਹ ਹਜ਼ਾਰ ਰੁਪਏ ਮੰਗ ਰਹੀ ਹੈ। ਇਹ ਬੜੀਆਂ ਬੜੀਆਂ ਚੀਜ਼ਾਂ ਇੰਜ ਦੇ ਇਨਕਸ਼ਾਫ ਹੋ ਰਹੇ ਨੇ, ਚੌਂਕਾ ਦੇਣ ਵਾਲੇ ਇਨਕਸ਼ਾਫ ਹੋ ਰਹੇ ਨੇ ਕਿ ਪੰਜਾਬ ਪੁਲਿਸ ਦੇ ਅੰਦਰ ਐਗਜ਼ੈਕਟਲੀ ਚੱਲਦਾ ਕੀ ਹੈ। ਇਸ ਮੁਤਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਕਾਲੀ ਥਾਰ ਚੋਂ ਚਿੱਟੇ ਦੇ ਨਾਲ ਫੜੀ ਗਈ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਇੱਕ ਕਥਿਤ ਤੌਰ ਦੇ ਉੱਪਰ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮਹਿਲਾ ਇੱਕ ਪੁਲਿਸ ਅਫਸਰ ਦੇ ਨਾਲ ਫੋਨ ਤੇ ਗੱਲਬਾਤ ਕਰ ਰਹੀ ਹੈ। ਇਸ ਦੌਰਾਨ ਅਫਸਰ ਮਹਿਲਾ ਨੂੰ ਆਪਣਾ ਤੇ ਦੂਸਰੀ ਸਾਥਣ ਦਾ ਰੇਟ ਪੁੱਛਦਾ ਹੈ। ਵਿਅਕਤੀ ਕੁੜੀ ਦੇ ਨਾਲ ਫੋਨ ਤੇ ਕਹਿੰਦਾ ਹੈ ਕਿ ਅਸੀਂ ਥਰੀਸਮ ਕਰਾਂਗੇ, ਇਸ ਦੇ ਲਈ ਤੂੰ ਪਹਿਲਾਂ ਆਪਣਾ ਰੇਟ ਦੱਸ, ਫਿਰ ਦੂਸਰੀ ਕੁੜੀ ਦਾ ਦੱਸ ਕਿ ਕੀ ਲਵੋਗੀਆਂ। ਇਸ ਦੌਰਾਨ ਮਹਿਲਾ ਕਹਿੰਦੀ ਹੈ ਕਿ ਸਾਨੂੰ ਪੰਜਾਹ ਹਜ਼ਾਰ ਰੁਪਏ ਦੇ ਦਿਓ, ਤਾਂ ਅਫਸਰ ਕਹਿੰਦਾ ਹੈ ਕਿ ਨਹੀਂ, ਇਹ ਬਹੁਤ ਜ਼ਿਆਦਾ ਹੈ, ਮੈਂ ਤੈਨੂੰ ਸਿਰਫ ਦਸ ਹਜ਼ਾਰ ਦੇਵਾਂਗਾ ਤੇ ਤੇਰੀ ਸਾਥੀ ਨੂੰ ਵੀਹ ਹਜ਼ਾਰ ਰੁਪਏ ਦੇਵਾਂਗਾ। ਦੋਸਤੋ, ਇਹ ਆਡੀਓ ਕਿਸੇ ਵੀ ਸਮੇਂ ਡਿਲੀਟ ਕਰਵਾਈ ਜਾ ਸਕਦੀ ਹੈ, ਕਿਉਂਕਿ ਖਬਰ ਆ ਰਹੀ ਹੈ ਕਿ ਸਰਕਾਰ ਇਸ ਆਡੀਓ ਨੂੰ ਸਾਰੇ ਪਲੇਟਫਾਰਮਾਂ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਤੋਂ ਡਿਲੀਟ ਕਰਨ ਦੇ ਹੁਕਮ ਜਾਰੀ ਕਰ ਚੁੱਕੀ ਹੈ। ਇਹ ਦਾਅਵਾ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਅੱਜ ਕੀਤਾ ਗਿਆ। ਖਹਿਰਾ ਨੇ ਕਿਹਾ ਹੈ ਕਿ ਸਰਕਾਰ ਪਤਾ ਨਹੀਂ ਇਸ ਅਫਸਰ ਨੂੰ ਕਿਉਂ ਬਚਾਉਣ ਦੇ ਵਿੱਚ ਲੱਗੀ ਹੋਈ ਹੈ। ਦੋਸਤੋ, ਇਹ ਅਫਸਰ ਕੌਣ ਹੈ? ਸੁਖਪਾਲ ਸਿੰਘ ਖਹਿਰਾ ਨੇ ਬਕਾਇਦਾ ਉਸ ਅਫਸਰ ਦਾ ਨਾਮ ਵੀ ਲਿਆ ਸੀ, ਪਰ ਅਸੀਂ ਇਹ ਦਾਅਵਾ ਨਹੀਂ ਕਰਦੇ ਕਿ ਆਵਾਜ਼ ਅਫਸਰ ਅਤੇ ਉਸ ਮਹਿਲਾ ਕਾਂਸਟੇਬਲ ਦੀ ਹੋਵੇਗੀ। ਫਿਲਹਾਲ ਇਹ ਪੁਲਿਸ ਦਾ ਜਾਂਚ ਦਾ ਵਿਸ਼ਾ ਹੈ। ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ ਕਿ ਜੇਕਰ ਆਵਾਜ਼ ਦੋਵਾਂ ਪੁਲਿਸ ਮੁਲਾਜ਼ਮਾਂ ਦੀ ਹੈ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇਸ ਆਡੀਓ ਦੇ ਵਿੱਚ ਜਿਸਮ ਫਰੋਸ਼ੀ ਦੀ ਗੱਲ ਕੀਤੀ ਜਾ ਰਹੀ ਹੈ, ਕੁੜੀਆਂ ਦੇ ਰੇਟ ਤੈਅ ਕੀਤੇ ਜਾ ਰਹੇ ਨੇ। ਹੁਣ ਅਸੀਂ ਤੁਹਾਨੂੰ ਉਹ ਆਡੀਓ ਵੀ ਸੁਣਾਉਂਦੇ ਹਾਂ ਜਿਸ ਦੇ ਵਿੱਚ ਕਈ ਵੱਡੇ ਖੁਲਾਸੇ ਹੋਏ ਨੇ। ਇਸ ਆਡੀਓ ਨੂੰ ਤੁਸੀਂ ਆਪਣੇ ਸਾਥੀਆਂ ਤੱਕ ਵੀ ਪਹੁੰਚਾ ਦਿਓ ਤਾਂ ਜੋ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ ਕਿ ਇੱਕ ਜਨ ਸਮਾਰੋਹ ਜਦੋਂ ਪੈਦਾ ਹੁੰਦਾ ਹੈ ਤਾਂ ਇਨਸਾਫ ਮਿਲ ਹੀ ਜਾਂਦਾ ਹੈ।
पहले बता दूंगा जब भी होगा।
नहीं, जब भी होगा नहीं, वो तो सॉरी, दो दिन के लिए आई है मेरे पास। मुझे लगा कि आजकल का अगर प्लान बन सकता है।
नहीं, आजकल का नहीं होगा, ये इलेक्शन चल रहा है यहाँ पर। तो रहने दो फिर, रहने दो, रहने दो फिर।
अच्छा, नहीं तो फिर अभी मैं उसको तीन चार दिन रुक लूंगी अगर, और क्या है।
नहीं नहीं, where she belongs to which place?
हाँ, मोरिंडा।
हाँ, तो मोरिंडा से she can come, you can pick her up कभी भी।
हाँ, ऐसा कर लेंगे। वैसे तो अभी कह रही है मैं रुकूंगी, अगर आपको बीच में कभी बना तो आप बता देना।
ना ना नहीं, how much you for three four hours both of you, three of us, how much you want for yourself and how much for her?
हाँ, तो आप देखो ना, आपको पता होना चाहिए, आपको पहले।
मैं मैं twenty for you, ten for her.
हाँ, नहीं, टेन टू में बिल्कुल नहीं, फिफ्टी टोटल देना मैं, कैब का भी निकालना है इसमें से।
तो ठीक है, बारह कर देंगे, बारह कर।
सात सात हजार। नहीं नहीं यार, इतना नहीं होता यार, आप इतना वो मत करो, सिंपी थोड़ी सी मतलब ऐसी बात नहीं।
चलो ठीक है, मर्जी आप।
फिफ्टी टोटल दे सकते हो, ठीक है अदरवाइज।
नहीं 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 नहीं, फिफ्टी दे के तुम बोलो कि प्रोफेशनल भी नहीं है, ये भी नहीं, वो भी नहीं, बहाने नहीं नहीं नहीं।
और नहीं, प्रोफेशनल तो है, लाइक she she know.
I I I want it proper proper threesome where you two are also enjoying with each other. पहले बता दूंगा जब भी होगा।
नहीं, जब भी होगा नहीं, वो तो सॉरी, दो दिन के लिए आई है मेरे पास, मुझे लगा कि आजकल का अगर प्लान बन सकता है।
नहीं, आजकल का नहीं हो, ये इलेक्शन चल रहा है यहाँ पर। तो रहने दो फिर, रहने दो, रहने दो फिर।
हाँ, नहीं तो फिर अभी मैं उसको तीन चार दिन रुक लूंगी अगर, और क्या है।
नहीं नहीं, where she belongs to which place?
हाँ, मोरिंडा।
हाँ तो मोरिंडा से she can come, you can pick her up कभी भी।
हाँ, ऐसा कर लेंगे। वैसे तो अभी कह रही है मैं रुकूंगी, अगर आपको बीच में कभी बना तो आप बता देना।
ना ना नहीं, how much you for three four hours both of you, three of us, how much you want for yourself and how much for her?
हाँ, तो आप देखो ना, आपको पता होना चाहिए, आपको पहले।
मैं मैं twenty for you, ten for her.
हाँ, नहीं, टेन टू में बिल्कुल नहीं, फिफ्टी टोटल देना मैं, कैब का भी निकालना है इसमें से।
तो ठीक है, बारह कर देंगे, बारह कर।
सात सात हजार। नहीं नहीं यार, इतना नहीं होता यार, आप इतना वो मत करो, सिंपी थोड़ी सी मतलब ऐसी बात नहीं।
चलो ठीक है, मर्जी आप।
फिफ्टी टोटल दे सकते हो, ठीक है अदरवाइज।
नहीं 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 नहीं, फिफ्टी दे के तुम बोलो कि प्रोफेशनल भी नहीं है, ये भी नहीं, वो भी नहीं, बहाने नहीं नहीं नहीं।
और नहीं, प्रोफेशनल तो है, लाइक she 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 know.
I I I want it proper proper threesome where you two are also enjoying with each other. पहले बता दूंगा जब भी होगा।
नहीं, जब भी होगा नहीं, वो तो सॉरी, दो दिन के लिए आई है मेरे पास, मुझे लगा कि आजकल का अगर प्लान बन सकता है।
नहीं, आजकल का नहीं हो, ये इलेक्शन चल रहा है यहाँ पर। तो रहने दो फिर, रहने दो, रहने दो फिर।
हाँ, नहीं तो फिर अभी मैं उसको तीन चार दिन रुक लूंगी अगर, और क्या है।
नहीं नहीं, where she belongs to which place?
हाँ, मोरिंडा।
हाँ तो मोरिंडा से she can come, you can pick her up कभी भी।
हाँ, ऐसा कर लेंगे। वैसे तो अभी कह रही है मैं रुकूंगी, अगर आपको बीच में कभी बना तो आप बता देना।
ना ना नहीं, how much you for three four hours both of you, three of us, how much you want for yourself and how much for her?
हाँ, तो आप देखो ना, आपको पता होना चाहिए, आपको पहले।
मैं मैं twenty for you, ten for her.
हाँ, नहीं, टेन टू में बिल्कुल नहीं, फिफ्टी टोटल देना मैं, कैब का भी निकालना है इसमें से।
तो ठीक है, बारह कर देंगे, बारह कर।
सात सात हजार। नहीं नहीं यार, इतना नहीं होता यार, आप इतना वो मत करो, सिंपी थोड़ी सी मतलब ऐसी बात नहीं।
चलो ठीक है, मर्जी आप।
फिफ्टी टोटल दे सकते हो, ठीक है अदरवाइज।
नहीं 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 नहीं, फिफ्टी दे के तुम बोलो कि प्रोफेशनल भी नहीं है, ये भी नहीं, वो भी नहीं, बहाने नहीं नहीं नहीं।
और नहीं, प्रोफेशनल तो है, लाइक she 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 know.
I I I want it proper proper threesome where you two are also enjoying.
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ, ਚੌਂਕਾ ਦੇਣ ਵਾਲੇ ਇਨਕਸ਼ਾਫ। ਤੇ ਅਸੀਂ ਅਗਰ ਕਹੀਏ ਕਿ ਪੰਜਾਬ ਪੁਲਿਸ ਦੇ ਅੰਦਰ ਇਹ ਚੀਜ਼ਾਂ ਹੋ ਰਹੀਆਂ ਨੇ ਤੇ ਬਹੁਤ ਜ਼ਿਆਦਾ ਹੈਰਾਨਗੀ, ਇੰਨੀ ਕੁ ਹੈਰਾਨਗੀ ਤੇ ਨਦਾਮਤ, ਸ਼ਰਮਿੰਦਗੀ ਹੋ ਰਹੀ ਹੈ ਕਿ ਪੰਜਾਬ ਪੁਲਿਸ ਦੇ ਅੰਦਰ ਜਿਸਮ ਫਰੋਸ਼ੀ ਦੇ ਧੰਦੇ ਵੀ ਹੋ ਰਹੇ ਨੇ। ਤੁਸੀਂ ਦੇਖੋ, ਅਸੀਂ ਇਹੀ ਸਾਡੀ ਪ੍ਰੇ ਹੋਏਗੀ ਕਿ ਇਹ ਜਿਹੜੀ ਆਡੀਓ ਹੈ, ਇਹ ਇਹ ਪੁਲਿਸ ਵਾਲਿਆਂ ਦੀ ਨਾ ਹੋਵੇ, ਇਹ ਅਫਸਰਾਂ ਦੀ ਨਾ ਹੋਵੇ, ਲੇਕਿਨ ਅਗਰ ਇਹ ਸੱਚ ਹੋਇਆ ਤੇ ਪੰਜਾਬ ਪੁਲਿਸ ਤੇ ਤੇ ਪੰਜਾਬ ਦੀ ਸਰਕਾਰ ਤੇ ਇੱਕ ਸਵਾਲੀਆ ਨਿਸ਼ਾਨ ਆ ਜਾਏਗਾ ਕਿ ਪੰਜਾਬ ਪੁਲਿਸ ਦੇ ਜਿਹੜੇ ਲੋਕ ਨੇ, ਉਹ ਜਿਸਮ ਫਰੋਸ਼ੀ ਦੇ ਅੰਦਰ ਵੀ ਇਨਵੋਲਵ ਨੇ। ਤੁਸੀਂ ਦੇਖੋ ਕਿ ਪੁਲਿਸ ਆਫੀਸਰ ਜਿਹੜਾ ਅਮਨਦੀਪ ਕੌਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਉਹਨਾਂ ਨਾਲ ਗੱਲ ਕਰ ਰਹੀ ਹੈ ਤੇ ਇਹ ਕਹਿ ਰਹੀ ਹੈ ਕਿ ਤੁਸੀਂ ਦੱਸੋ ਕਿੰਨੇ ਪੈਸੇ ਲਵੋਗੇ, ਤੇ ਪੁਲਿਸ ਆਫੀਸਰ ਜਿਹੜਾ ਉਹ ਇਹ ਕਹਿ ਰਿਹਾ ਹੈ ਕਿ ਮੈਂ ਦਸ ਹਜ਼ਾਰ ਤੈਨੂੰ ਦਿਆਂਗਾ, ਵੀਹ ਹਜ਼ਾਰ ਦੂਸਰੀ ਲੜਕੀ ਨੂੰ ਦਿਆਂਗਾ। ਇਹ ਹੁਣ ਚਿੱਟੇ ਦੇ ਉੱਤੋਂ ਗੱਲ ਪਹੁੰਚ ਗਈ ਹੈ। ਪੰਜਾਬ ਦੀ ਜਿਹੜੀ ਪੰਜਾਬ ਦੇ ਜਿੰਨੇ ਵੀ ਪੋਲੀਟੀਸ਼ੀਅਨਸ ਨੇ, ਬਿਲਕੁਲ ਵੀ ਸਮਝ ਨਹੀਂ ਆ ਰਹੇ ਕਿ ਇਸ ਪੁਲਿਸ ਅਫਸਰ ਨੂੰ ਕਿਉਂ ਬਚਾਉਣਾ ਚਾਹੁੰਦੇ ਨੇ, ਕਿਉਂਕਿ ਅਸੀਂ ਦੇਖ ਪਾ ਰਹੇ ਹਾਂ ਕਿ ਪੋਲੀਟੀਸ਼ੀਅਨਸ ਵੀ ਕਿਸੇ ਨਾ ਕਿਸੇ ਹੱਦ ਤੱਕ ਇਸ ਕੇਸ ਦੇ ਅੰਦਰ ਇਨਵੋਲਵ ਨੇ। ਬੜੇ ਬੜੇ ਵੱਡੇ ਪੁਲਿਸ ਆਫੀਸਰ ਜਿਹੜੇ ਨੇ, ਉਹ ਇਸ ਕੇਸ ਦੇ ਅੰਦਰ ਇਨਵੋਲਵ ਨੇ। ਤੇ ਅਸੀਂ ਇਹੋ ਹੀ ਚਾਹਾਂਗੇ ਕਿ ਇਨਸਾਫ ਮਿਲਣਾ ਚਾਹੀਦਾ, ਜਿਹੜੇ ਜਿਹੜੇ ਵੀ ਲੋਕ ਇਸ ਚੀਜ਼ ਦੇ ਅੰਦਰ ਇਨਵੋਲਵ ਨੇ, ਉਹਨਾਂ ਤੇ ਕੇਸ ਹੋਣਾ ਚਾਹੀਦਾ। ਤੇ ਅਗਰ ਅੱਜ ਇਨਸਾਫ ਨਾ ਮਿਲਿਆ ਤੇ ਬਹੁਤ ਦੇਰ ਹੋਈ ਹੈਗੀ। ਪੰਜਾਬ ਦੀ ਪੁਲਿਸ ਨੂੰ ਠੀਕ ਹੋਣਾ ਪਏਗਾ, ਪੰਜਾਬ ਦੀ ਸਿਆਸਤ ਨੂੰ ਠੀਕ ਹੋਣਾ ਪਏਗਾ ਪੰਜਾਬ ਦੇ ਲੋਕਾਂ ਵਾਸਤੇ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।